ਸ੍ਰੀ ਵਾਹਿਗੁਰੂ ਸਾਹਿਬ ਜੀ। ਨੌ ਨਿਧ ਸਿਧ ਅਠਾਰਹਿ ਜੇ ਕਰ ਬੰਦ ਕੈ ਠਾਢੀ ਰਹੈ ਦਰਬਾਰਾ। ਕੌਣ ਕਮੀ ਹੋਏ ਤਾਹਿ ਸਥਾਨ, ਨਿਰੰਜਨ ਅੰਜਨ ਮੈਂ ਬਰਤਾਰਾ।
ਸਤਨਾਮ। ਧੰਨ ਵਾਹਿਗੁਰੂ। ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ। ਤੂੰ ਸਾਹਿਬ ਗੁਣੀ ਨਿਦਾਨਾ। ਤੁਮਰੀ ਮਹਿਮਾ ਵਰਣ ਨ ਸਕਉ। ਤੂੰ ਠਾਕੁਰ ਊਚ ਭਗਵਾਨਾ। ਤੁਮਰੀ ਸ਼ਰਨ ਤੁਮਾਰੀ ਆਸਾ। ਤੁਮ ਹੀ ਸਜਣ ਸੁਹੇਲੇ। ਰਾਖੋ ਰਾਖਣ ਹਾਰ ਦਿਆਲਾ। ਨਾਨਕ ਕਰ ਕੇ ਬੋਲੇ। ਆਏ ਪ੍ਰਭ ਸ਼ਰਨਾਗਤੀ।
ਕਿਰਪਾ ਨਿਧ ਦਇਆ।
ਦਇਆ
ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ।
ਹਾਲ।
ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ ਬਖਸ਼ੰਦ ਪਿਤਾ, ਸਰਬ ਸਾਂਝੇ ਰਹਿਬਰ ਦੀਨ ਦੁਨੀਆ ਦੇ ਮਾਲਕ, ਗਿਆਨ ਦੇ ਮੁਜੱਸਮੇ ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਜਗਤ ਗੁਰੂ ਜਗਤ ਸੁਆਮੀ ਜਗਤ ਦੇ ਸਾਂਝੇ ਰਹਿਬਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਜਿਨ੍ਹਾਂ ਦਾ ਜੀਵਨ ਇਤਿਹਾਸ ਕਲਮ ਬੰਦ ਕੀਤਾ ਹੈ ਸਿੱਖ ਪੰਥ ਦੀ ਮਹਾਨ ਸ਼ਖਸੀਅਤ, ਮਹਾਨ ਵਿਦਵਾਨ, ਮਹਾਨ ਕਵੀ ਕਵੀ ਸੰਤੋਖ ਸਿੰਘ ਜੀ ਚੂੜਾਮਣੀ ਜੀ ਵੱਲੋਂ ਲਿਖਿਆ ਗਿਆ ਗ੍ਰੰਥ ਸ੍ਰੀ ਗੁਰੂ ਨਾਨਕ ਪ੍ਰਕਾਸ਼ ਸੂਰਜ ਗ੍ਰੰਥ ਦੇ ਵਿੱਚੋਂ ਆਪਾਂ ਹਰ ਰੋਜ਼ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਸਾਂਝ ਪਾਉਂਦੇ ਹਾਂ, ਜੀਵਨ ਇਤਿਹਾਸ ਦੀ ਕਥਾ ਵਿਚਾਰ ਕਰਦੇ ਹਾਂ। ਸੋ ਆਓ ਦਾਤਾ ਜੀ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਅੱਗੇ ਤੋਰੀਏ।
ਦਾਸ ਤੇ ਕਰੋ ਕਿਰਪਾ, ਦਾਸ ਨੂੰ ਬਖਸ਼ੋ ਆਸੀਸ। ਸਤਿਗੁਰਾਂ ਦੀ ਬਖਸ਼ੀ ਹੋਈ ਗੁਰਫਤਿਹ ਦੇ ਨਾਲ ਸਾਂਝ ਪਾਈਏ। ਗੁਰਫਤਿਹ ਦੇ ਨਾਲ ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ। ਗੁਰੂ ਕਿਰਪਾ ਦੇ ਮਿਹਰ ਦੇ ਪਾਤਰ ਬਣੀਏ। ਬੜੇ ਅਦਬ ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੱਲ੍ਹ ਦੀ ਲੜੀ ਦੇ ਵਿੱਚ ਆਪਾਂ ਵਿਚਾਰਿਆ ਸੀ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਜਿਸ ਸਮੇਂ ਉਹਨਾਂ ਨੇ ਸਾਢੇ ਤਿੰਨ ਮਹੀਨਿਆਂ ਦਾ ਮੋਦੀ ਖਾਨੇ ਦਾ ਹਿਸਾਬ ਕਿਤਾਬ ਕੀਤਾ ਹੈ, ਉਸ ਤੋਂ ਬਾਅਦ ਪਹਿਲੀ ਵਾਰ ਦੁਬਾਰਾ ਦਾਤਾ ਜੀ ਮੋਦੀ ਖਾਨੇ ਤੇ ਗਏ ਨੇ। ਬੇਬੇ ਨਾਨਕੀ ਜੀ ਨੇ ਜਦੋਂ ਆਪਣੇ ਵੀਰ ਦੇ ਮੁਖੋਂ ਸੁਣਿਆ ਸੀ ਕਿ ਮੈਂ ਜਾਣਾ ਹੈ, ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਉਸ ਸਮੇਂ ਭਾਈਆ ਜੀ ਨੇ, ਬੇਬੇ ਨਾਨਕੀ ਜੀ ਨੇ ਅਤੇ ਬਾਲਾ ਜੀ ਨੇ ਬਹੁਤ ਤਰਲੇ ਕੀਤੇ ਕਿ ਜੇ ਤੁਸੀਂ ਇੱਥੋਂ ਚਲੇ ਗਏ ਅਤੇ ਲੋਕ ਇੱਦਾਂ ਦੇ ਨੇ ਜਿਨ੍ਹਾਂ ਨੇ ਹੁਣ ਤੁਹਾਡੀ ਨਿੰਦਿਆ ਕੀਤੀ ਹੈ, ਕੱਲ੍ਹ ਨੂੰ ਫੇਰ ਕੀ ਪਤਾ ਕਿਸ ਤਰ੍ਹਾਂ ਦੀਆਂ ਗੱਲਾਂ ਬਣਾਉਣਗੇ, ਕੋਈ ਪਤਾ ਨਹੀਂ ਹੈ। ਹਾਲਾਂਕਿ ਆਪਣੇ ਰਜਤਪਣ ਵਧੇ ਨੇ, ਆਪਣੇ ਪੈਸੇ ਵਧੇ ਨੇ ਮੋਦੀ ਖਾਨੇ ਦੇ ਵੱਲ, ਅਤੇ ਨਿੰਦਕ ਲੋਕ ਜਿਹੜੇ ਨੇ ਦੋ ਚਾਰ ਸੀ, ਦੋ ਚਾਰ ਹੋਰ ਖੜ੍ਹੇ ਹੋ ਜਾਣਗੇ, ਕਿਉਂਕਿ ਜਿਨ੍ਹਾਂ ਨੇ ਪਹਿਲਾਂ ਵੀ ਅਰਜ਼ ਕੀਤੀ ਹੈ ਕੋਈ ਮਤਲਬ ਨਹੀਂ ਹੁੰਦਾ ਉਹਨਾਂ ਨੂੰ, ਨਾ ਉਹਨਾਂ ਨੇ ਕੁਝ ਲੈਣਾ ਹੈ ਨਾ ਕੁਝ ਦੇਣਾ ਹੈ, ਅਤੇ ਨਾ ਹੀ ਇੱਦਾਂ ਦੀ ਉਹ ਸਮਰੱਥਾ ਰੱਖਦੇ ਨੇ ਲੈਣ ਦੇਣ ਦੀ। ਬਸ ਉਹਨਾਂ ਦਾ ਇਹ ਰੱਬ ਵੱਲੋਂ ਮੰਨ ਲਓ ਜਿਵੇਂ ਕਿਸੇ ਨੂੰ ਭਜਨ ਬੰਦਗੀ ਦੇ ਵਿੱਚੋਂ, ਕਿਸੇ ਨੂੰ ਨਸ਼ੇ ਦੇ ਵਿੱਚੋਂ, ਇਹ ਵੀ ਇੱਕ ਤਰ੍ਹਾਂ ਦਾ ਨਸ਼ਾ ਹੀ ਹੈ ਜਿਨ੍ਹਾਂ ਨੂੰ ਲੱਗ ਜਾਂਦਾ ਕਿਸੇ ਦੇ ਨਿੰਦਿਆ ਚੁਗਲੀ ਕਰਨੀ। ਹੁਣ ਬੇਬੇ ਨਾਨਕੀ ਜੀ ਨੇ ਕਿਹਾ ਜੇ ਤੁਸੀਂ ਹੁਣ ਚਲੇ ਗਏ, ਉਹਨਾਂ ਲੋਕਾਂ ਨੂੰ ਤਾਂ ਲੱਗੇ ਆ ਨਾ, ਮਜਬੂਰ ਨੇ ਉਹ ਤਾਂ ਇਹ ਗੱਲਾਂ ਕਰਨ ਤੋਂ। ਤਾਂ ਆਪਣੇ ਵੀਰ ਨੂੰ ਬੜਾ ਵਰਜਿਆ, ਬੜਾ ਰੋਕਿਆ। ਗੁਰੂ ਨਾਨਕ ਦੇਵ ਮਹਾਰਾਜ ਉਸ ਸਮੇਂ ਘਰੋਂ ਜਦੋਂ ਗਏ ਨੇ, ਕਹਿ ਕੇ ਤਾਂ ਨਹੀਂ ਗਏ ਕਿ ਮੈਂ ਨਹੀਂ ਜਾਣਾ, ਪਰ ਆਪਣੀ ਮੌਜ ਦੇ ਵਿੱਚੋਂ ਬਾਹਰ ਨੂੰ ਨਿਕਲ ਗਏ ਨੇ। ਜਦੋਂ ਬਾਹਰ ਨਿਕਲੇ ਨੇ, ਇਹਨੇ ਨੂੰ ਜਿਹੜਾ ਸਾਰਾ ਪਿੰਡ ਸੀ ਇਕੱਠਾ ਹੋ ਕੇ ਆਇਆ, ਅਸੀਂ ਮਾਫੀਆਂ ਮੰਗਦੇ ਹਾਂ, ਸਾਡੀ ਗਲਤੀ ਹੈ, ਸਾਡੇ ਨਗਰ ਦੇ ਵਿੱਚ ਇਹਨਾਂ ਲੋਕਾਂ ਨੂੰ ਅਸੀਂ ਇਹ ਸਬ ਸਬਕ ਸਿਖਾ ਦੇਣਾ ਸੀ।
ਹੁਣ ਉਹ ਲੋਕ ਨੇ ਜਿਹੜੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਜਿਹੜੀ ਸਿਫਤ ਕਰਦੇ ਸੀ, ਬਾਕੀ ਦਾਤਾ ਜੀ ਦੇ ਮੁਰੀਦ ਸੀ। ਇਹ ਦੁਨੀਆਦਾਰੀ ਨਹੀਂ ਹੈ ਕਿ ਜਿਸ ਤਰ੍ਹਾਂ ਦੁਨੀਆਦਾਰੀ ਕਰਕੇ ਕਿ ਚਲੋ ਉਹਨਾਂ ਦੇ ਰਜਤ ਪਣ ਬਣੇ ਨੇ ਆਪਾਂ ਜਾਈਏ। ਦਿਲੋਂ ਪਿਆਰ ਕਰਨ ਵਾਲੇ ਸੀ ਗੁਰੂ ਨਾਨਕ ਦੇਵ ਮਹਾਰਾਜ ਜੀ। ਅਸਲ ਦੇ ਵਿੱਚ ਕਹਿੰਦੇ ਗਲਤੀ ਸਾਡੀ ਹੈ ਜਿਹੜਾ ਅਸੀਂ ਇਹਨਾਂ ਲੋਕਾਂ ਦੇ ਮਗਰ ਲੱਗੇ, ਦੋ ਚਾਰ ਹੀ ਹੁੰਦੇ ਨੇ ਇਹਨਾਂ ਦੇ ਮਗਰ ਲੱਗੇ ਅਤੇ ਮੇਨ ਗੱਲ ਦਾ ਪਤਾ ਨਹੀਂ, ਇਹ ਮਿੱਠੀਆਂ ਮਾਰੀ ਗਏ, ਅਸੀਂ ਇਹਨਾਂ ਦੀ ਮਿੱਠੀਆਂ ਦੇ ਵਿੱਚ ਆਈ ਗਏ, ਇਹ ਉਸ ਤਰੀਕੇ ਦੇ ਨਾਲ ਗੱਲ ਕਰੀ ਗਏ ਸੀ ਉਹਦਾ ਆਈ ਗਏ, ਪਰ ਮੇਨ ਗੱਲ ਕੀ ਸੀ ਉੱਥੇ ਤੱਕ ਪਹੁੰਚੇ ਨਹੀਂ। ਜਿਤਨੇ ਇਹ ਭਾਗੀਦਾਰ ਨੇ ਇਸ ਗੱਲ ਦੇ, ਮੰਨ ਲਓ ਇਸ ਜਿਹੜਾ ਦਰਬਾਰ ਦੇ ਵਿੱਚ ਦਾਤਾ ਨੂੰ ਖਿਆ, ਦੁਨੀਆ ਨੂੰ ਬਣਾਉਣ ਵਾਲੇ ਨੂੰ ਦਰਬਾਰ ਦੇ ਵਿੱਚ ਖੜਾਇਆ ਅਤੇ ਉਂਗਲਾਂ ਸਾਰੇ ਨੇ ਕਿਹਦੇ ਵੱਲ ਕੀਤੀਆਂ ਨੇ? ਨਾਨਕ ਦੇ ਵੱਲ, ਰੱਬ ਦੇ ਵੱਲ। ਕਹਿੰਦੇ ਗਲਤੀਆਂ ਸਾਡੀਆਂ ਨੇ, ਉਤਨੀ ਭਾਗੀਦਾਰ ਅਸੀਂ ਹਾਂ, ਕਿਉਂਕਿ ਇਹਦੀ ਮਿੱਠੀਆਂ ਅਸੀਂ ਸੁਣਦੇ ਰਹੇ ਹਾਂ। ਨਿੰਦਕ ਲੋਕ ਜਿਹੜੇ ਹੁੰਦੇ ਨੇ, ਜਦੋਂ ਮਰਜ਼ੀ ਦੇਖਿਓ ਉਹਨਾਂ ਦੇ ਮੂੰਹ ਤੇ ਮਤਲਬ ਕੁੜੱਤਣ ਨਹੀਂ ਹੋਵੇਗੀ, ਮਠਿਆਸ ਹੋਵੇਗੀ। ਤਾਂ ਹੁਣ ਉਹ ਕਹਿੰਦੇ ਅਸੀਂ ਇਹਨਾਂ ਦੀ ਗੱਲਾਂ ਦੇ ਵਿੱਚ ਆਏ, ਤਾਂ ਇਹਨਾਂ ਗੱਲਾਂ ਦੇ ਵਿੱਚ ਆਏ ਅਸੀਂ ਆਪਣਾ ਧਰਮ ਵੀ ਗਵਾ ਲਿਆ, ਆਪਣਾ ਜੋ ਕੁਝ ਕਰਦੇ ਸੀ ਉਹ ਵੀ ਕੁਝ ਗਵਾ ਲਿਆ। ਪਰ ਅੱਜ ਪਤਾ ਲੱਗਾ ਹੈ, ਕਹਿੰਦੇ ਜਿਹੜਾ ਧਰਮ ਕਮਾਇਆ ਇਸ ਰੱਬ ਨੂੰ ਰਜਾਉਣ ਦੇ ਲਈ ਕਮਾਇਆ ਸੀ। ਜੋ ਕੁਝ ਕਰਦੇ ਰਹੇ ਇਤਨੀਆਂ ਰੱਬ ਨੇ ਐਸ਼ੋ ਆਰਾਮ ਦੀ ਜ਼ਿੰਦਗੀ ਬਖਸ਼ੀ ਹੈ। ਪਰ ਸਾਡੇ ਵਰਗੇ ਅਭਾਗੇ ਕੌਣ ਨੇ ਜਿਹੜੇ ਰੱਬ ਨੂੰ ਵੀ ਕਹਿੰਦੇ ਨੇ ਆ ਹਿਸਾਬ ਕਿਤਾਬ ਦੇ ਸਾਨੂੰ। ਜਿਹੜਾ ਲੇਖੇ ਜੋਖੇ ਤੋਂ ਬਾਹਰ ਹੈ, ਅਸੀਂ ਉਹਦਾ ਲੇਖਾ ਜੋਖਾ ਕਰਦੇ ਪਏ ਹਾਂ। ਅਤੇ ਪੱਲੇ ਕੀ ਪਿਆ ਸਾਡੇ? ਪੱਲੇ ਤਾਂ ਫਿਰ ਸਾਡੇ ਹੀ ਪਿਆ ਨਾ, ਕਾਲਾ ਮੂੰਹ ਹੋਇਆ। ਹੁਣ ਉਹ ਸਾਹਮਣੇ ਸੀ, ਅਸੀਂ ਬਸ ਉਹਨਾਂ ਦੀ ਹਾਮੀ ਦੇ ਵਿੱਚ ਹਾਮੀ ਭਰੀ ਹੈ। ਗੁਨਾਹਗਾਰ ਤਾਂ ਅਸੀਂ ਵੀ ਉਹ ਨਹੀਂ ਆ। ਜਿਹੜੇ ਇਕੱਠ ਦੇ ਵਿੱਚ ਖਲੋਏ ਜਾ ਕੇ ਇਹ ਵੀ ਨਾ ਕਹਿ ਸਕੇ ਨਹੀਂ ਇਹ ਤੁਹਾਡਾ ਹੱਕ ਨਹੀਂ ਬਣਦਾ। ਫਿਰ ਕੀ ਹੋਇਆ? ਮੋਦੀ ਖਾਨਾ ਜੇ ਲੁੱਟਿਆ ਤਾਂ ਜੇ ਇੱਦਾਂ ਇਹ ਲੁਟਾਉਂਦੇ ਨੇ ਨਾ ਤਾਂ ਦੁਨੀਆ ਲੁਟਾ ਰਹੀ ਹੈ। ਅਸੀਂ ਜਿਹੜੇ ਕਹਿੰਦੇ ਨੇ ਉਹਨਾਂ ਨੂੰ ਪੁੱਛਣਾ ਚਾਹੀਦਾ ਸੀ ਕਿ ਤੂੰ ਕੋਈ ਆਨਾ ਦਿੱਤਾ ਹੈ, ਕੋਈ ਪੈਸਾ ਦਿੱਤਾ ਹੈ ਮੋਦੀ ਖਾਨੇ ਨੂੰ ਕਿ ਆਹ ਦਾਨ ਪੁੰਨ ਕਰਦਾ ਮੈਂ? ਆਪਣੀ ਮੌਜ ਦੇ ਨਾਲ ਕਰਦੇ ਪਏ ਨੇ, ਘਾਟ ਕੋਈ ਆਈ ਨਹੀਂ ਮੋਦੀ ਖਾਨੇ ਦੇ ਵਿੱਚ, ਤਾਂ ਫਿਰ ਕਾਹਦਾ ਰੌਲਾ? ਕਹਿੰਦੇ ਜੇ ਅਸੀਂ ਗੱਲ ਇਹ ਪਹਿਲਾਂ ਵਿਚਾਰ ਲੈਂਦੇ ਇੱਥੇ ਤੱਕ ਗੱਲ ਨਾ ਆਉਂਦੀ। ਅਸੀਂ ਸੁਣਿਆ ਹੈ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਹੁਣ ਜਵਾਬ ਦੇ ਦਿੱਤਾ ਕਿ ਮੈਂ ਤਾਂ ਇੱਥੋਂ ਜਾਣਾ ਹੈ। ਸਾਨੂੰ ਹੁਣ ਕਹਿੰਦੇ ਬੜਾ ਦੁੱਖ ਲੱਗਿਆ, ਅੰਦਰ ਝੋਰਾ ਲੱਗ ਗਿਆ ਕਿ ਨਾਨਕ ਨੇ ਜਾਣਾ ਹੈ।
ਝੋਰਾ ਲੱਗੇ ਆ ਸਾਨੂੰ, ਅਸੀਂ ਕਹਿੰਦੇ ਆਪਣੀਆਂ ਮਾਫੀਆਂ ਮੰਗਣ ਦੇ ਲਈ ਤੁਹਾਡੇ ਕੋਲ ਆਏ ਆ, ਸਾਨੂੰ ਮਾਫ ਕਰੋ। ਬੇਬੇ ਨਾਨਕੀ ਜੀ, ਭਾਈਆ ਜੀ ਸੀ, ਭਾਈ ਬਾਲਾ ਜੀ ਸੀ, ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਮੋਦੀ ਖਾਨੇ ਤੇ ਚਲੇ ਗਏ ਸੀ। ਤਾਂ ਹੁਣ ਬੇਬੇ ਨਾਨਕੀ ਜੀ ਕਹਿੰਦੇ ਨੇ, ਭਾਈ ਜਿਹੜਾ ਕੁਝ ਤੁਸੀਂ ਬੋਲੇ ਆ ਉਹਨਾਂ ਨੂੰ ਬੋਲੇ ਆ, ਉਹਨਾਂ ਦੀ ਮੇਰੇ ਵੀਰ ਦੀ ਜ਼ਬਾਨ ਤੇ ਮੈਂ ਇੱਕ ਵੀ ਸ਼ਬਦ ਨਹੀਂ ਸੁਣਿਆ ਕਿ ਕਿਸੇ ਦੇ ਨਾਲ ਗਿਲਾ ਕੀਤਾ ਹੋਵੇ, ਕਿਸੇ ਦੇ ਨਾਲ ਸ਼ਿਕਵਾ ਕੀਤਾ ਹੋਵੇ, ਆਪਣੀ ਮੌਜ ਦੇ ਵਿੱਚ ਆਏ ਨੇ। ਅਸੀਂ ਤਾਂ ਤਰਲੇ ਕਰ ਰਹੇ ਹਾਂ ਕਿ ਸਾਤੋਂ ਕੋਈ ਗਲਤੀ ਹੋ ਗਈ ਹੋਵੇ, ਮੈਂ ਆਪਣੇ ਵੀਰ ਨੂੰ ਇੱਥੋਂ ਜਾਣ ਨਹੀਂ ਦੇਣਾ। ਰਾਏ ਭੋਜ ਦੀ ਤਲਵੰਡੀ ਕੀ ਕਰਾਂ, ਇੱਥੇ ਰਹੋ, ਇੱਥੇ ਤੁਹਾਡਾ ਵਿਆਹ ਕਰਾਂਗੇ, ਜੋ ਸਾਡੀ ਡਿਊਟੀ ਲਾਈ ਹੈ ਮਾਤਾ ਪਿਤਾ ਨੇ, ਅਸੀਂ ਕਰਾਂਗੇ ਤੁਹਾਡਾ ਸਭ ਕੁਝ, ਸਾਡੀ ਜ਼ਿੰਮੇਵਾਰੀ ਹੈ। ਭਾਈਆ ਜੈ ਰਾਮ ਜੀ ਨੇ ਵੀ ਕਿਹਾ ਹੈ। ਹੁਣ ਦਾਤਾ ਜੀ ਨੇ ਜਵਾਬ ਤਾਂ ਕੋਈ ਦਿੱਤਾ ਨਹੀਂ ਸੀ, ਆਪਣੀ ਮੌਜ ਦੇ ਵਿੱਚ ਬਾਹਰ ਨੂੰ ਆ ਗਏ ਸੀ। ਤਾਂ ਉੱਥੇ ਫਿਰ ਮੋਦੀ ਦਾ ਘਰ ਜਿਹੜਾ ਸੀ ਪਹਿਲਾਂ ਚੱਲਦਾ ਸੀ, ਮੋਦੀ ਦਾ ਦਾਨ ਪੁੰਨ ਕਰਨਾ, ਉੱਦਾਂ ਹੀ ਸੇਵਾ ਕਰਨੀ, ਉਹ ਇੱਦਾਂ ਹੀ ਚੱਲਦਾ ਹੈ। ਹੁਣ ਹੋਰ ਗੁਰੂ ਨਾਨਕ ਦੇਵ ਮਹਾਰਾਜ ਜੀ ਰੱਬ ਦੀ ਮੌਜ ਦੇ ਵਿੱਚ, ਮੰਨ ਲਓ ਮੌਜ ਪਹਿਲਾਂ ਵੀ ਸੀ ਉਹਨਾਂ ਦੀ, ਹੁਣ ਫਿਰ ਉਹਨਾਂ ਦੀ ਮੌਜ ਹੈ ਜਿਵੇਂ ਕਰ ਰਹੇ ਨੇ ਸੰਗਤ ਜੀ। ਤਾਂ ਹੁਣ ਕਵੀ ਜੀ ਲਿਖ ਰਹੇ ਨੇ ਜਿਹੜਾ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਬਾਰੇ ਉਹ ਸਿਫਤ ਕਰ ਰਹੇ ਨੇ, ਮੰਨ ਲਓ ਅੱਗੇ ਲੜੀ ਜੋੜ ਰਹੇ ਨੇ, ਅੱਗੇ ਬੇਬੇ ਨਾਨਕੀ ਜੀ ਨੂੰ ਚਾਅ ਚੜ੍ਹਨਾ ਹੈ, ਕਿਉਂਕਿ ਨਗਰ ਵਾਲੇ ਵੀ ਆਏ ਨੇ, ਨਗਰਾਂ ਦਾ ਅਦਬ ਅਦਬ ਸਤਿਕਾਰ ਕੀਤਾ ਭਾਈ, ਕੋਈ ਗੁੱਸਾ ਗਿਲਾ ਨਹੀਂ ਹੈ, ਕਿਉਂਕਿ ਨਗਰ ਡਰਦਾ ਸੀ ਕਿ ਜੇ ਇਸ ਰੱਬ ਦੇ ਰੂਪ ਨੇ ਕੋਈ ਸ਼ਬਦ ਬੋਲ ਦਿੱਤਾ, ਅਪਸ਼ਬਦ ਕਹਿ ਦਿੱਤਾ, ਸਾਡੇ ਨਗਰ ਵਾਲਿਆਂ ਨੂੰ ਲੱਗ ਜਾਣਾ। ਇਹ ਤਾਂ ਕਈ ਪੀੜ੍ਹੀਆਂ ਤੱਕ, ਕਈ ਸਾਰੀ ਉਮਰ ਤੱਕ, ਮੰਨ ਲਓ ਜਦੋਂ ਤੱਕ ਦੁਨੀਆ ਰਹਿੰਦੀ ਹੈ ਉਹ ਕਲੰਕ ਰਹਿੰਦਾ ਹਜੇ ਤੱਕ। ਕਲੰਕ ਜਦੋਂ ਲੱਗ ਜਾਂਦਾ ਹੈ ਨਾ, ਉਹ ਕਲੰਕ ਨਹੀਂ ਲਹਿੰਦਾ, ਬੜੇ ਯਤਨ ਕਰਨੇ ਪੈਂਦੇ ਨੇ। ਤਾਂ ਉਹ ਕਲੰਕ ਕਹਿੰਦੇ ਆ ਕਿ ਸਾਡੇ ਤੇ ਲੱਗੇ ਨਾ, ਸਾਡੇ ਇਸ ਨਗਰ ਤੇ ਕਲੰਕ ਨਾ ਲੱਗੇ। ਇਤਨੀਆਂ ਰਹਿਮਤਾਂ ਵਰਸਾਈਆਂ ਰੱਬ ਨੇ, ਪ੍ਰਮਾਤਮਾ ਨੇ, ਅਸੀਂ ਨਹੀਂ ਚਾਹੁੰਦੇ ਕਿ ਕੋਈ ਇੱਥੇ ਇੱਦਾਂ ਦਾ ਕੋਈ ਅਪਸ਼ਬਦ ਜਾਂ ਇੱਦਾਂ ਦਾ ਕੋਈ ਬਚਨ ਕਰਕੇ ਜਾਣ ਜਿਹੜਾ ਸਾਡੇ ਨਗਰ ਨੂੰ ਲੱਗੇ। ਉਹਨਾਂ ਨੂੰ ਬੋਲਣਗੇ, ਉਹਨਾਂ ਦੀ ਆਦਤ ਹੈ, ਉਹ ਇੱਕ ਨੂੰ ਨਹੀਂ ਬੋਲਦੇ, ਤਾਂ ਫਿਰ ਉਹ ਸੁਭਾਅ ਉਹਨਾਂ ਦਾ ਕਹਿਣ ਦਾ ਕਿਤੇ ਇੱਦਾਂ ਦੇ ਵਚਨ ਨਾ ਬੋਲਣ। ਡਰਦੇ ਆਏ ਸੀ ਲੋਕ, ਸਤਾਰਾਂ ਸੌ ਰੁਪਈਆ ਲੈ ਕੇ ਆਏ ਸੀ ਕਿ ਅਸੀਂ ਸਿਰਫ ਨਜ਼ਰਾਨਾ ਲੈ ਕੇ ਆਏ, ਇਹ ਇੱਕ ਭੇਟ ਲੈ ਕੇ ਆਏ, ਇਹ ਸਾਡੀ ਸ਼ਰਧ ਹੈ। ਹਾਲਾਂਕਿ ਰਜਤ ਪਣ ਤਾਂ ਤੁਹਾਡੇ ਵਧੇ ਨੇ ਇੱਕ ਸੌ ਪੈਂਤੀ, ਇਹ ਤਾਂ ਸਿਰਫ ਸਾਡੇ ਵੱਲੋਂ ਇੱਕ ਭੇਟ ਹੈ ਸਤਾਰਾਂ ਸੌ ਰੁਪਏ। ਹੁਣ ਉਸ ਸਮੇਂ ਦਾ ਨਗਰ ਨੇ ਇਕੱਠਾ ਕਰਕੇ ਲੈ ਗਏ ਸੀ। ਬੇਬੇ ਨਾਨਕੀ ਜੀ ਕਹਿੰਦੇ ਭਾਈ ਇਹ ਤਾਂ ਫਿਰ ਇੱਦਾਂ ਹੋ ਗਿਆ ਕਿ ਰੱਬ ਦੀ ਰਹਿਮਤਾਂ ਨੂੰ ਤੁਸੀਂ ਖਰੀਦ ਰਹੇ ਹੋ।
ਇਹ ਤਾਂ ਤੁਸੀਂ ਜੇ ਅਪਸ਼ਬਦ ਉਹਨਾਂ ਨੇ ਬੋਲੇ ਨੇ ਜਾਂ ਉਹਨਾਂ ਨੇ ਕੁਝ ਵੀ ਬੋਲਿਆ ਹੈ, ਇਹਦਾ ਮਤਲਬ ਇਹ ਥੋੜ੍ਹਾ ਦੁੱਖ ਤੁਸੀਂ ਕਮਾਏ ਨੇ ਤਾਂ ਦੁੱਖ ਕਿਸੇ ਦੀ ਝੋਲੀ ਦੇ ਵਿੱਚ ਪਾ ਦੋਗੇ। ਰੱਬ ਦਾ ਰੂਪ ਨੇ, ਹਾਂ ਜਿਤਨੀ ਮੁਹੱਬਤ ਕਰੋਗੇ ਗੁਰੂ ਨਾਨਕ ਦੇਵ ਮਹਾਰਾਜ ਨੂੰ ਜਿਵੇਂ ਮਰਜ਼ੀ ਰਜਾ ਲਓ, ਪਰ ਉਹ ਨੇ ਮੁਹੱਬਤ ਦੇ ਭੁੱਖੇ, ਤੁਹਾਡੀ ਮਾਇਆ ਦੇ ਨਹੀਂ ਨੇ। ਇਹ ਲੈ ਜਾਓ ਕਹਿੰਦੇ ਆਪਣੀ ਮਾਇਆ ਆਪਣੇ ਘਰ। ਭਾਈ ਇਹ ਜੈ ਰਾਮ ਜੀ ਨੇ ਵੀ ਕਿਹਾ, ਜੇ ਕਹਿੰਦੀ ਮਾਇਆ ਦੀ ਗੱਲ ਹੁੰਦੀ, ਇਤਨਾ ਇਹਨਾਂ ਦੇ ਘਰ ਕੀ ਤੋਟ ਹੈ, ਇਕਲੌਤੇ ਪੁੱਤਰ ਨੇ, ਚੰਗੀ ਪੈਲੀ ਹੈ, ਚੰਗੇ ਇਹਨਾਂ ਦੇ ਪਿਤਾ ਜੀ ਪਟਵਾਰੀ ਨੇ, ਸਭ ਕੁਝ ਚੰਗਾ ਘਰ ਦੇ ਵਿੱਚ ਕਿਸ ਚੀਜ਼ ਦੀ ਤੋਟ ਹੈ? ਬਸ ਇਹਨਾਂ ਦਾ ਆਨੰਦ ਹੈ, ਇੱਥੇ ਰਹਿੰਦੇ ਨੇ, ਇੱਥੇ ਆਏ ਨੇ ਆਪਣੀ ਖੁਸ਼ੀ ਦੇ ਵਿੱਚ। ਤਾਂ ਹੁਣ ਸਿਫਤ ਕਰ ਰਹੇ ਨੇ ਮੰਨ ਲਓ ਦਾਤਾ ਜੀ ਦੀ, ਨਾਲੇ ਨਗਰ ਦੇ ਬਾਰੇ ਦੱਸ ਰਹੇ ਨੇ। ਆਓ ਬੜੇ ਪ੍ਰੇਮ ਸਹਿਤ ਸਰਵਣ ਕਰੀਏ।
ਕਵਿਤ ਪਖੋਂ ਕੇ ਰੰਧਾਵੇ ਗ੍ਰਾਮ ਬਸੈ ਹੈ ਮੂਲਾ ਨਾਮ। ਨੇਗੀ ਲੈ ਸਗਾਈ ਆਏ ਪੁਰ ਸੁਲਤਾਨ ਹੈ।
ਹੁਣ ਕਵੀ ਜੀ ਲਿਖਦੇ ਨੇ ਮੰਨ ਲਓ ਨਗਰ ਦੇ ਬਾਰੇ ਕਿ ਨੌ ਨਿਧ ਅਠਾਰਾਂ ਸਿੱਧੀਆਂ ਜਿਹੜੀਆਂ ਸੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪਿੱਛੇ ਤੁਰੀਆਂ ਫਿਰਦੀਆਂ ਨੇ। ਲੋਕ ਬੜੇ ਯਤਨ ਕਰਦੇ ਨੇ, ਕੰਦਰਾਂ ਤੇ, ਪਹਾੜਾਂ ਤੇ, ਗੁਫਾਵਾਂ ਦੇ ਵਿੱਚ ਜਾਂਦੇ ਨੇ, ਉਹ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਪਿੱਛੇ ਪਿੱਛੇ ਤੁਰੀਆਂ ਫਿਰਦੀਆਂ ਸੀ। ਹੁਣ ਇੱਦਾਂ ਦਾ ਮੰਨ ਲਓ ਗੁਰ ਕੌਣ ਕਮੀ ਹੋਏ ਤਾਂ ਇਹ ਸਥਾਨ, ਮੰਨ ਲਓ ਨਗਰ ਆਇਆ, ਕਹਿੰਦੇ ਸਾਡੇ ਦੇ ਵਿੱਚ ਕਮੀ ਹੈ, ਅਸੀਂ ਤੁਹਾਡੇ ਕੋਲ ਆਏ ਹਾਂ। ਕਮੀ ਇਹ ਹੈ ਕਿ ਅਸੀਂ ਨਿੰਦਕਾਂ ਲੋਕਾਂ ਦਾ ਸੁਣਿਆ, ਨਿੰਦਕਾਂ ਲੋਕਾਂ ਨੂੰ ਬਸ ਅਸੀਂ ਚੁੱਪ ਕਰ ਗਏ, ਉਹਨਾਂ ਨੂੰ ਹਵਾ ਮਿਲ ਗਈ, ਬਸ ਉਹਨਾਂ ਨੂੰ ਗੱਲ ਮਿਲ ਗਈ। ਜੇ ਉੱਥੇ ਹੀ ਉਹਨਾਂ ਨੂੰ ਮੋੜਾ ਪਾ ਦਿੰਦੇ ਗੱਲ ਦਾ, ਭਾਈ ਜੇ ਤੁਸੀਂ ਨਹੀਂ ਕਰ ਸਕਦੇ ਤਾਂ ਤੁਹਾਨੂੰ ਹੱਕ ਵੀ ਨਹੀਂ ਹੈ ਬੋਲਣ ਦਾ। ਉਹ ਆਪਣੀ ਮੌਜ ਦੇ, ਹਾਂ ਜੇ ਘਟੇ ਆ ਖਜ਼ਾਨਾ ਉਹ ਭੁਗਤਣਗੇ, ਤੁਸੀਂ ਥੋੜ੍ਹਾ ਭੁਗਤੋਗੇ। ਜੇ ਖਜ਼ਾਨੇ ਦੇ ਵਿੱਚੋਂ ਮਾਇਆ ਘਟੀ, ਭਾਈ ਜੈ ਰਾਮ ਜੀ ਨੇ ਉੱਥੇ ਹਾਮੀ ਭਰੀ ਹੈ, ਜ਼ਿੰਮੇਵਾਰ ਉਹ ਨੇ, ਉਹ ਜਿਹੜਾ ਕਰ ਰਿਹਾ ਉਹ ਜ਼ਿੰਮੇਵਾਰ ਨੇ, ਤੁਹਾਨੂੰ ਕਾਹਦੀ ਤਕਲੀਫ ਹੈ? ਜੇ ਇਹ ਗੱਲ ਦਾ ਮੋੜ ਅਸੀਂ ਪਹਿਲਾਂ ਪਾ ਦਿੰਦੇ, ਅੱਜ ਇਤਨਾ ਨਾ ਅਸੀਂ ਨਗਰ ਦੇ ਵਿੱਚ ਸਾਡੇ ਜਿਹੜੀ ਘਰ ਘਰ ਦੇ ਵਿੱਚ ਇਹ ਗੱਲ ਚੱਲਦੀ ਹੈ ਕਿ ਬੱਚੇ ਬੱਚੇ ਤੋਂ ਲੈ ਕੇ ਦਾਤਾ ਜੀ ਦੇ ਮੁਬਾਰਕ ਚਰਨ ਚੁੰਮੇ ਜਾਣ, ਮੁਬਾਰਕ ਚਰਨਾਂ 'ਤੇ ਲੰਮੇ ਪੈ ਜਾਈਏ ਨਾ, ਤਾਂ ਸਾਡੀਆਂ ਗਲਤੀਆਂ ਮਾਫ ਹੋ ਸਕਦੀਆਂ ਨੇ। ਇਤਨੀ ਵੱਡੀ ਗਲਤੀ ਕੀਤੀ ਅਸੀਂ। ਹੁਣ ਕਿਹੜਾ ਸਾਨੂੰ ਥਾਂ ਨਹੀਂ ਲੱਭਦਾ ਕਿ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਮੰਨ ਲਓ ਕਿਸ ਥਾਂ 'ਤੇ ਬਹਾਈਏ, ਉਹਨਾਂ ਨੂੰ ਜਿਹੜਾ ਉਹਨਾਂ ਦੇ ਅੰਦਰ ਦਾ ਸ਼ਬਦ ਹੈ, ਮੰਨ ਲਓ ਜਿਹੜੇ ਪ੍ਰੇਮ ਦੇ ਨਾਲ ਬੋਲਦੇ ਨੇ, ਉਹ ਪ੍ਰੇਮ ਨੂੰ ਲਈਏ, ਕੀ ਸੇਵਾ ਕਰੀਏ, ਕੀ ਖਿਦਮਤ ਕਰੀਏ। ਬੇਬੇ ਨਾਨਕੀ ਨੂੰ ਪੁੱਛਦੇ ਸੀ ਕੀ ਖਿਦਮਤ ਕਰੀਏ।
ਬੇਬੇ ਨਾਨਕੀ ਨੇ ਕਿਹਾ ਬਸ ਉਹਨਾਂ ਦੀ ਖਿਦਮਤ ਇਹੀ ਹੈ, ਅੰਜਨ ਮੈਂ ਵਰਤਾਰਾ, ਆਪਣੀ ਮੌਜ ਦੇ ਵਿੱਚ ਵਰਤਦੇ ਨੇ ਉਹ। ਜ਼ਰੂਰੀ ਨਹੀਂ ਕਿ ਤੁਸੀਂ ਬਹੁਤਾ ਪ੍ਰੇਮ ਦਾ ਵਿਖਾਵਾ ਕਰੋਗੇ ਉਹਨਾਂ ਨੇ ਰਿੱਝ ਜਾਣਾ, ਉਹ ਤਾਂ ਅੰਦਰ ਦਾ ਦਿਲ ਦੀ ਵੇਖਦੇ ਨੇ। ਜੇ ਤੁਹਾਡੇ ਅੰਦਰ ਦਿਲ ਦੇ ਅੰਦਰ ਪ੍ਰੇਮ ਹੈ ਨਾ, ਇੱਥੇ ਵੀ ਨਹੀਂ ਤੁਸੀਂ ਆਏ ਹੁੰਦੇ, ਤੁਹਾਡੇ ਘਰ ਵੀ ਪਹੁੰਚ ਜਾਂਦੇ ਮੇਰਾ ਵੀਰ। ਤਾਂ ਹੁਣ ਸੰਗਤ ਜੀ ਉਹ ਗੱਲਬਾਤ ਕਰਕੇ ਆਪਣੇ ਘਰ ਨੂੰ ਗਏ ਨੇ। ਹੁਣ ਕਵੀ ਜੀ ਲਿਖ ਰਹੇ ਨੇ, ਮੰਨ ਲਓ ਪੱਖੋ ਕੇ ਰੰਧਾਵਾ ਗ੍ਰਾਮ ਬਸੈ। ਪੱਖੋ ਕੇ ਰੰਧਾਵੇ ਦਾ ਜਿਹੜਾ ਇੱਕ ਮੂਲ ਚੰਦ ਖੱਤਰੀ ਦਾ ਨਾਂ ਆ ਰਿਹਾ, ਜੋ ਸਹੁਰਾ ਸਾਹਿਬ ਲੱਗਦੇ ਨੇ ਮੰਨ ਲਓ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ। ਤਾਂ ਕਹਿੰਦੇ ਉੱਥੋਂ ਚੱਲ ਕੇ ਲੈ ਸਗਾਈਪੁਰ ਸੁਲਤਾਨ ਹੈ। ਉੱਥੋਂ ਜਿਸ ਤਰ੍ਹਾਂ ਹੁੰਦੇ ਸੀ ਲਾਗੀ ਹੁੰਦੇ ਸੀ, ਪ੍ਰੋਹਤ ਹੁੰਦੇ ਸੀ ਜਿਹੜੇ ਪਹਿਲਾਂ ਹੁੰਦੇ ਸੀ, ਜਿਹੜੇ ਨਾਈ ਕਹਿ ਦਿੰਦੇ ਸੀ ਜ਼ਿਆਦਾਤਰ, ਹੁਣ ਉਹ ਜਿਹੜੇ ਸੀ ਰਿਸ਼ਤਾ ਲੈ ਕੇ ਆਉਂਦੇ ਹੁੰਦੇ ਸੀ। ਤਾਂ ਉਹਨਾਂ ਨੂੰ ਇਹ ਪਹਿਲਾਂ ਘੱਲਿਆ ਸੀ ਨਾ, ਦੇ ਕੇ ਆਏ ਸੀ ਆਪਣੇ ਭਾਈ ਜੈ ਰਾਮ ਜੀ, ਬੇਬੇ ਨਾਨਕੀ ਨੂੰ ਆ ਕੇ ਦੱਸਿਆ ਕਿ ਉੱਥੇ ਲੜਕੀ ਇੱਦਾਂ ਦੀ ਹੈ, ਸੁਲੱਖਣੀ ਉਹਦਾ ਨਾਂ ਹੈ, ਇੱਦਾਂ ਦੱਸਿਆ ਘਰ ਪਰਿਵਾਰ ਬਾਰੇ, ਉਹ ਵੀ ਚੰਗੇ ਨੇ, ਉਹ ਵੀ ਪਟਵਾਰੀ ਹੈ, ਉਹ ਵੀ ਕਾਰੋਬਾਰ ਚੰਗਾ ਹੈ। ਬੇਬੇ ਨਾਨਕੀ ਨੇ ਕਿਹਾ ਅਸੀਂ ਕਾਰੋਬਾਰ ਨਹੀਂ ਵੇਖਣਾ, ਅਸੀਂ ਲੜਕੀ ਵੇਖਣੀ ਹੈ। ਨਾਨਕ ਆਪਣੀ ਮੌਜ ਦੇ ਵਿੱਚ ਰਹਿੰਦਾ, ਇਹਨਾਂ ਦੀ ਮੌਜ ਦੇ ਵਿੱਚ ਰਹਿਣ ਵਾਲੀ ਹੋਵੇ, ਉਹ ਨਹੀਂ ਇਹ ਆਪਣੀ ਮੌਜ ਦੇ ਵਿੱਚ ਨੇ ਅਤੇ ਉਹ ਦੂਜੇ ਪਾਸੇ ਨੂੰ ਚੱਲੇ, ਫਿਰ ਨਹੀਂ ਇਹਨਾਂ ਦੀ ਗੱਲ ਬਣਨੀ। ਲੜਕੀ ਇੱਦਾਂ ਦੀ ਵੇਖੋ ਜਿਵੇਂ ਇਹ ਅਲਮਸਤ ਨੇ, ਇੱਦਾਂ ਦੀ ਅਲਮਸਤ ਹੋਵੇ ਲੜਕੀ। ਘਰ-ਬਾਰ ਦੇ ਵਿੱਚ ਕਿਸ ਚੀਜ਼ ਦੀ ਕਮੀ ਹੈ? ਘਰ ਤਾਂ ਆਪਣੀ ਨਹੀਂ ਕੋਈ ਕਮੀ ਹੈ, ਸਾਜੋ ਸਮਾਨ ਤਾਂ ਆਪਣੀ ਬਹੁਤ ਹੈ। ਆ ਘਰ-ਬਾਰ ਘਰਾਣਾ ਨਹੀਂ, ਆਪਾਂ ਨੂੰ ਦਾਤਾ ਜੀ ਦੇ ਮੇਰੇ ਪੁੱਤ ਵੀਰ ਦੇ ਲਈ ਲੜਕੀ ਚਾਹੀਦੀ ਹੈ, ਘਰਾਣਾ ਨਹੀਂ, ਮੇਰੇ ਵੀਰ ਦੇ ਲਈ ਇੱਕ ਘਰ ਵਾਲੀ ਰਹਿੰਦੀ ਜਿਹੜੀ ਘਰ ਨੂੰ ਸ਼ਿੰਗਾਰੇ, ਘਰ ਨੂੰ ਸਾਂਭੇ, ਘਰ ਵਾਲੀ ਚਾਹੀਦੀ ਹੈ। ਤਾਂ ਇੱਦਾਂ ਬੇਬੇ ਨਾਨਕੀ ਜੀ ਨੂੰ ਭਾਈਆ ਜੀ ਨੇ ਪਹਿਲਾਂ ਦੱਸਿਆ ਸੀ। ਤਾਂ ਹੁਣ ਉਹੀ ਮੰਨ ਲਓ ਪੱਖੋ ਕੇ ਰੰਧਾਵੇ ਕੇ ਹੁਣ ਦਾਤਾ ਜੀ ਨੂੰ ਵੇਖਣ ਦੇ ਲਈ ਆਏ ਨੇ, ਮੰਨ ਲਓ ਆਉਣੇ ਸਾਰ ਉਹਨਾਂ ਦੀ ਸ਼ਗਾਈ ਕਰਨਗੇ ਜਿਵੇਂ ਪਹਿਲਾਂ ਕਰਦੇ ਹੁੰਦੇ ਸੀ। ਉਹ ਕਵੀ ਜੀ ਅੱਗੇ ਲਿਖ ਰਹੇ ਹਨ,
ਬੂਝਤ ਜੈ ਰਾਮ ਨਾਮ ਆਨ ਮਿਲੇ ਧਾਮ ਸੋ, ਭਲੇ ਸਨਮਾਨ ਕੈ ਬਸਾਏ ਸੁਭ ਥਾਨ ਹੈ।
ਮੰਨ ਲਓ ਉਹ ਆਏ ਨੇ, ਪਹਿਲੀ ਵਾਰ ਆਏ ਨੇ ਨਗਰ ਦੇ ਵਿੱਚੋਂ, ਪੱਖੋ ਕੇ ਰੰਧਾਵੇ ਤੋਂ ਆਏ ਨੇ, ਅਤੇ ਮਾਤਾ ਸੁਲੱਖਣੀ ਜੀ ਸਤਿਕਾਰਯੋਗ ਨੇ ਸਾਡੇ ਮਾਤਾ ਜੀ। ਤਾਂ ਉਹਨਾਂ ਦੇ ਪਿਤਾ ਜੀ ਨੇ ਉਹਨਾਂ ਨੇ ਘੱਲਿਆ ਹੈ, ਮੰਨ ਲਓ ਇਹ ਰਿਸ਼ਤਾ ਘੱਲਿਆ ਹੈ, ਕਹਿੰਦੇ ਤੁਸੀਂ ਜਾ ਕੇ ਗਏ ਨੇ।
ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਰਿਸ਼ਤਾ ਜਿਹੜਾ ਤੁਸੀਂ ਜੋ ਵੀ ਕਰਕੇ ਆਉਣਾ, ਮੰਨ ਲਓ ਸਭ ਕੁਝ ਆਪਣੇ ਹਿਸਾਬ, ਕਿਉਂਕਿ ਪਹਿਲਾਂ ਹੀ ਕਰਦੇ ਹੁੰਦੇ ਸੀ, ਚਿੱਠੀ ਲਿਖਣੀ, ਜੋ ਵੀ ਖੰਮਣੀ ਵਗੈਰਾ ਜੋ ਵੀ ਕੁਝ ਹੁੰਦਾ ਸੀ ਉਹ ਕਰਦੇ ਹੁੰਦੇ ਸੀ। ਤਾਂ ਹੁਣ ਇਹ ਆਏ ਨੇ, ਪਹਿਲਾਂ ਇਹਨਾਂ ਨੇ ਨਾਂ ਪੁੱਛਿਆ ਹੈ ਭਾਈ ਜੈ ਰਾਮ ਜੀ ਦਾ ਨਾਂ, ਮੰਨ ਲਓ ਨਾਂ ਪੁੱਛਦੇ ਹੋਏ ਨਗਰ ਦੇ ਵਿੱਚ ਪਹੁੰਚੇ ਨੇ। ਜਦੋਂ ਨਗਰ ਦੇ ਵਿੱਚ ਪਹੁੰਚੇ ਨੇ, ਉੱਥੇ ਬੇਬੇ ਨਾਨਕੀ ਜੀ ਦੇ ਕੋਲ ਗਏ ਨੇ, ਭਾਈਆ ਜੈ ਰਾਮ ਜੀ ਘਰ ਨੇ। ਜਦੋਂ ਵੇਖਿਆ ਨਾ ਕਿ ਮੇਰੇ ਵੀਰ ਦੇ ਰਿਸ਼ਤੇ ਲਈ ਆਏ ਨੇ ਨਾਨਕੀ, ਹੁਣ ਨਾਨਕੀ ਨੂੰ ਕਹਿੰਦੇ ਇਤਨਾ ਚਾਅ ਚੜ੍ਹਿਆ ਹੈ, ਜਿਹੜੇ ਵੀ ਆਏ ਨੇ ਨਾ ਭਲੋ ਸਥਾਨ, ਮਤਲਬ ਉਹ ਵੇਖ ਰਹੇ ਨੇ ਨਾਨਕੀ ਜੀ ਭਲੋ ਥਾਨ ਹੈ, ਮੈਂ ਕਿਹੜਾ ਭਲਾ ਥਾਨ ਚਾਦਰ ਵਿਖਾਵਾਂ, ਚਟਾਈ ਵਿਛਾਵਾਂ ਜਾਂ ਇਹਨਾਂ ਦੇ ਲਈ ਗਦੈਲਾ ਲਾਵਾਂ। ਮਤਲਬ ਇਤਨੇ ਸੋਹਣੇ ਸੋਹਣੇ ਕੱਪੜੇ ਕੱਢ ਕੇ, ਚਾਦਰਾਂ ਕੱਢ ਕੇ ਬੇਬੇ ਨਾਨਕੀ ਨੇ ਉਹਨਾਂ ਦੇ ਲਈ ਵਿਛਾਈਆਂ ਨੇ। ਅਦਬ ਸਤਿਕਾਰ ਕੀਤਾ ਬੇਬੇ ਨਾਨਕੀ ਜੀ ਨੇ ਕਿ ਮੇਰੇ ਵੀਰ ਦੇ ਲਈ ਰਿਸ਼ਤਾ ਲੈ ਕੇ ਆਏ ਨੇ, ਕਿਉਂਕਿ ਪਹਿਲਾਂ ਗੱਲ ਚੱਲੀ ਸੀ, ਪਤਾ ਲੱਗ ਗਿਆ ਉਹਨਾਂ ਨੂੰ ਕਿ ਪੱਖੋ ਕੇ ਰੰਧਾਵੇ ਤਾਂ ਗੱਲ ਚੱਲੀ ਸੀ ਵਿਆਹ ਦੀ, ਨਾਨਕ ਦੇ ਬਾਰੇ ਗੱਲ ਚੱਲੀ ਸੀ। ਤਾਂ ਬੇਬੇ ਨਾਨਕੀ ਜੀ ਨੇ ਸੰਗਤ ਜੀ ਸੁਣਦੇ ਹੀ ਮੰਨ ਲਓ ਉਹਨਾਂ ਨੇ ਇਤਨੇ ਭਲੇ ਸਨਮਾਨ ਕਹਿ ਵਸਾਏ, ਬੜੇ ਸਨਮਾਨ ਦੇ ਨਾਲ, ਅਦਬ ਸਤਿਕਾਰ ਦੇ ਨਾਲ ਉਹਨਾਂ ਨੂੰ ਪਾਇਆ।
ਨਾਨਕੀ ਸੁਨੰਤ ਹਰਖ ਅੰਤ ਨ ਮੇਵ ਅੰਗ, ਬੋਲੀ ਕੁਲ ਬਧੂ ਜੇ ਵਧਾਈ ਦੇਤ ਮਾਨ ਹੈ।
ਨਾਨਕੀ ਸੁਨਤ ਹਰਖ ਹਰਖੰਤ ਅਨਮੇਵ ਅੰਗ, ਅਨਮੇਵ ਅੰਗ ਕਹਿੰਦੇ ਨੇ ਜਿਹੜਾ ਜਿਸ ਤਰ੍ਹਾਂ ਅੰਗ ਸਮਾਏ ਨਹੀਂ ਜਾ ਰਹੇ। ਪੈਣ ਕਹਿਣ ਦਾ ਭਾਵ ਬੇਬੇ ਨਾਨਕੀ ਨੂੰ ਜਿਤਨਾ ਚਾਅ ਹੈ ਬਿਆਨ ਨਹੀਂ ਕੀਤਾ ਜਾ ਸਕਦਾ। ਕਿਤੇ ਇਤਨਾ ਚਾਅ ਚੜ੍ਹਿਆ ਕਿ ਮੇਰੇ ਵੀਰ ਦੇ ਰਿਸ਼ਤੇ ਦੇ ਲਈ ਇਹ ਜਿਹੜਾ ਲੈ ਕੇ ਆਏ ਨੇ, ਬੜਾ ਉਹਨਾਂ ਨੂੰ ਚਾਅ ਚੜ੍ਹਿਆ ਬੇਬੇ ਨਾਨਕੀ ਜੀ ਨੂੰ। ਬੋਲੀ ਕੁਲ ਵਧੂ ਜੇ ਵਧਾਈ, ਮੰਨ ਲਓ ਵਧਾਈ ਦੇ ਰਹੇ ਨੇ ਸਾਰਿਆਂ ਨੂੰ ਵਿਆਹ ਦੀ ਕਿ ਸਾਡੀ ਵੀ ਕੁੱਲ ਵਧੇਗੀ, ਮੇਰੇ ਬਾਬਲ ਦੇ ਵਿਹੜੇ ਦੀ ਵੀ ਰੌਣਕ ਵਧੇਗੀ। ਹੁਣ ਬੇਲ ਵਧੇਗੀ ਤੇ ਹੀ ਹੈ ਨਾ, ਖਾਨਦਾਨ ਵਧੇਗਾ। ਕਿਤਨੀਆਂ ਵਧਾਈਆਂ ਮੰਨ ਲਓ ਬੇਬੇ ਨਾਨਕੀ ਜੀ ਦੇ ਰਹੇ ਨੇ। ਹੁਣ ਘਰ ਘਰ ਦੇ ਵਿੱਚ ਜਾ ਕੇ ਜਿਹੜੇ ਆਂਢ ਗੁਆਂਢ ਦੇ ਨੇ ਪਤਾ ਲੱਗ ਗਿਆ। ਪਹਿਲਾਂ ਤਾਂ ਭਾਈਚਾਰਾ ਹੁੰਦਾ ਸੀ ਨਾ, ਪ੍ਰੇਮ ਮੁਹੱਬਤ ਬੜੀ ਹੁੰਦੀ ਸੀ, ਖੁਸ਼ੀ ਹੋਣੀ ਗਮੀ ਹੋਣੀ ਤਾਂ ਸਾਰੇ ਇੱਕ ਥਾਂ 'ਤੇ ਬਹਿ ਕੇ ਵੰਡਦੇ ਹੁੰਦੇ ਸੀ। ਖੁਸ਼ੀ ਹੈ ਤਾਂ ਸਾਰੇ, ਜਿਸ ਤਰ੍ਹਾਂ ਸਿਆਣੇ ਕਹਿੰਦੇ ਨੇ ਜੇ ਬਹੁਤੀ ਖੁਸ਼ੀ ਹੈ ਨਾ ਤਾਂ ਵੰਡ ਲੈਣੀ ਚਾਹੀਦੀ ਹੈ, ਕਿਉਂਕਿ ਖੁਸ਼ੀ ਜਿਹੜੀ ਹੈ ਵੰਡਿਆਂ ਵੱਧਦੀ ਹੈ, ਦੁੱਖ ਜਿਹੜਾ ਵੰਡਿਆਂ ਘਟਦਾ ਹੈ। ਤਾਂ ਸਿਆਣੇ ਲੋਕ ਪਹਿਲਾਂ ਇੱਦਾਂ ਹੀ ਕਰਦੇ ਸੀ। ਤਾਂ ਹੁਣ ਜਦੋਂ ਬੇਬੇ ਨਾਨਕੀ ਜੀ ਨੂੰ ਪਤਾ ਲੱਗਿਆ ਪੱਖੇ ਕੇ ਰੰਧਾਵੇ ਕੋਲ, ਨਾਲੇ ਉਹਨਾਂ ਦਾ ਅਦਬ ਸਤਿਕਾਰ ਕੀਤਾ, ਚਾਹ ਪਾਣੀ ਤਿਆਰ ਕੀਤਾ। ਇਤਨੋਂ ਭਾਈਆ ਜੀ ਕੋਲ ਬੈਠੇ ਨੇ, ਗੱਲਾਂ ਬਾਤਾਂ ਕਰਦੇ ਨੇ। ਇਤਨੇ ਨੂੰ ਸਰੀਕੇ ਕਬੀਲੇ ਦੇ ਵਿੱਚ ਆਵਾਜ਼ ਲਾ ਵੀ ਆਈ ਬੇਬੇ ਨਾਨਕੀ, ਕਹਿੰਦੇ ਆਓ ਆਪਾਂ ਗੀਤ ਗਾਈਏ, ਸੋਹਿਲੇ ਗਾਈਏ, ਮੇਰੇ ਵੀਰ ਦਾ ਵਿਆਹ ਹੈ, ਮੇਰੇ ਵੀਰ ਦੀ ਸਗਾਈ ਹੈ।
ਰਿਸ਼ਤੇ ਵਾਲੇ ਆਏ ਨੇ ਅਤੇ ਪੱਖੋ ਕੇ ਰੰਧਾਵੇ ਤੋਂ ਉਹਨਾਂ ਨੇ ਘੱਲ ਦਿੱਤੇ ਨੇ, ਤਾਂ ਪੱਕਾ ਹੈ ਰਿਸ਼ਤਾ ਸਾਡੇ ਵੱਲੋਂ ਤਾਂ ਪੱਕੇ ਹੀ ਅਸੀਂ ਪਹਿਲਾਂ ਪੱਕਾ ਕੀਤਾ, ਉਹਦੇ ਭਾਈਆ ਜੀ ਦੇਖ ਕੇ ਆਏ ਨੇ, ਤਾਂ ਹੁਣ ਉਹ ਆਏ ਨੇ, ਆਪਾਂ ਨਾਨਕ ਨੂੰ ਸੱਦਦੇ ਹਾਂ, ਨਾਨਕ ਦੇ ਉਹ ਰੁਪਈਆ ਪਾਉਣਗੇ, ਨਾਨਕ ਦੇ ਉਹਦੇ ਮਿੱਠ ਮੂੰਹ ਦੇ ਵਿੱਚ ਮਿਠਾਈ ਪਾਉਣਗੇ, ਪਤਾਸੇ ਦੇਣਗੇ ਅਤੇ ਆਪਾਂ ਚਾਵਾਂ ਦੇ ਨਾਲ ਫਿਰ ਪੌੜੀਆਂ ਗਾਉਣੀਆਂ ਨੇ, ਮਤਲਬ ਆਨੰਦ ਦੇ ਗੀਤ ਗਾਉਣੇ ਨੇ, ਸ਼ੁਕਰਾਨਾ ਕਰਨਾ ਉਸ ਰੱਬ ਦਾ। ਬੇਬੇ ਨਾਨਕੀ ਨੇ ਘਰ ਘਰ ਜਾ ਕੇ ਸੰਗਤ ਜੇ ਵਧਾਈ ਦੇਤ ਮਾਨ ਹੈ, ਸਾਰੀਆਂ ਨੂੰ ਵੱਡੀ ਹੈ ਭਾਵੇਂ ਛੋਟੀ ਹੈ, ਗਲਵੱਕੜੀ ਪਾ ਪਾ ਕੇ ਵਧਾਈ ਦੇ ਰਹੀ ਹੈ। ਜਿਹੜੇ ਜ਼ਿਆਦਾ ਬਜ਼ੁਰਗ ਨੇ ਉਹਨਾਂ ਦੇ ਪੈਰੀ ਹੱਥ ਲਾ ਰਹੀ ਹੈ ਬੇਬੇ ਨਾਨਕੀ, ਮਾਨ ਦੇਤ ਹੈ, ਬੜੇ ਸਨਮਾਨ ਦੇ ਨਾਲ ਇੱਦਾਂ ਬੇਬੇ ਨਾਨਕੀ ਨੂੰ ਚਾਅ ਚੜ੍ਹਿਆ ਹੈ।
ਕੀਨੀ ਕੁਲ ਗੀਤ ਮਿਲ ਗਾਵਤ ਹੈ ਗੀਤ ਤਹ, ਨਿਕੋ ਉਤਸ਼ਾਹ ਕੀਨੋ ਦੀਨੋ ਬਹੁ ਦਾਨ ਹੈ।
ਕੀਨੀ ਕੁਲ ਰੀਤ ਮਿਲ ਗਾਵਤ ਹੈ ਗੀਤ, ਮੰਨ ਲਓ ਜਿਹੜੀ ਉਸ ਸਮੇਂ ਰੀਤ ਚੱਲਦੀ ਸੀ, ਅੱਜ ਤਾਂ ਸਾਰੀਆਂ ਰੀਤਾਂ ਹੀ ਖਤਮ ਨੇ। ਅਸਲ ਮਤ ਅੱਜ ਕੱਲ੍ਹ ਦਾ ਇੱਦਾਂ ਦਾ ਵਿਆਹ ਕਿਸੇ ਦੀ ਜ਼ਰੂਰਤ ਹੀ ਨਹੀਂ ਪੈਂਦੀ। ਤਾਂ ਹੁਣ ਪਹਿਲਾਂ ਦਾ ਸਮਾਂ ਮੰਨ ਲਓ ਪੱਖੋ ਕੇ ਰੰਧਾਵੇ ਕੋਈ ਨਹੀਂ ਆਇਆ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਵੇਖਣ ਦੇ ਲਈ। ਇੱਧਰ ਕੌਣ ਵੇਖ ਕੇ ਨੇ? ਸਿਰਫ ਭਾਈਆ ਜੀ। ਮੰਨ ਲਓ ਗੁਰੂ ਨਾਨਕ ਦੇਵ ਦੇ ਜੀਜਾ ਜੀ ਵੇਖ ਕੇ ਆਏ ਨੇ ਇਕੱਲੇ, ਨਾ ਬੇਬੇ ਨਾਨਕੀ ਨੇ ਵੇਖੀ, ਨਾ ਮਾਤਾ ਪਿਤਾ ਨੇ ਵੇਖੀ ਲੜਕੀ, ਨਾ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਵੇਖੀ ਹੈ। ਉੱਧਰ ਆਏ ਨੇ ਜਿਹੜੇ, ਉਹਨਾਂ ਨੇ ਪੱਕਾ ਕਰ ਦਿੱਤਾ ਰਿਸ਼ਤੇਦਾਰ ਭਾਈ ਭਾਈਆ ਜੀ ਨੇ ਕਰ ਦਿੱਤਾ, ਕਿਉਂਕਿ ਜ਼ਿੰਮੇਵਾਰੀ ਲਾ ਗਏ ਸੀ ਕਿ ਤੁਸੀਂ ਕਰਨਾ ਹੈ ਮਾਤਾ ਪਿਤਾ ਜੀ, ਤਾਂ ਇਹਨਾਂ ਨੇ ਹੁਣ ਉਹ ਕਰ ਰਹੇ ਨੇ। ਹੁਣ ਮੰਨ ਲਓ ਉਤਸ਼ਾਹ ਜਿਹੜਾ ਉਸ ਸਮੇਂ ਦਾ ਰੀਤ ਸੀ, ਉਹਨਾਂ ਨੇ ਰੀਤ ਪੂਰੀ ਕੀਤੀ, ਜਿਵੇਂ ਵੀ ਖੰਮਣੀ ਬੰਨ੍ਹਣੀ ਜਾਂ ਤਿਲਕ ਲਾਉਣਾ, ਜੋ ਵੀ ਕਰਦੇ ਸੀ ਉਸ ਸਮੇਂ, ਝੋਲੀ ਦੇ ਵਿੱਚ ਪਤਾਸੇ ਪਾਉਂਦੇ ਸੀ, ਮੂੰਹ ਦੇ ਵਿੱਚ ਥੋੜ੍ਹਾ ਮਿੱਠਾ ਪਾਉਂਦੇ ਨੇ। ਜਿਹੜੇ ਚਾਅ ਮੰਨ ਲਓ ਹੁੰਦੇ ਨੇ ਪਹਿਲਾਂ ਸੀ, ਉਹ ਸਾਰੇ ਚਾਅ ਬੇਬੇ ਨਾਨਕੀ ਜੀ ਨੇ ਕੀਤੇ। ਕਹਿੰਦੇ ਮੇਰੇ ਚਾਅ ਦੇ ਇੱਕੋ ਹੀ ਮੇਰਾ ਵੀਰ ਹੈ, ਮੇਰਾ ਚਾਅ ਅਧੂਰਾ ਨਾ ਰਹਿ ਜੇ ਅਤੇ ਨਾ ਮੇਰੇ ਵੀਰ ਦਾ ਅਧੂਰਾ ਰਹਿ ਜੇ। ਇਹ ਚਾਅ ਸੀ, ਉਤਸ਼ਾਹ ਹੀ ਹੁੰਦਾ। ਹੁਣ ਇਹ ਜਿਹੜਾ ਵਿਆਹ ਹੈ ਸੰਗਤ ਜੀ ਵਾਰ-ਵਾਰ ਥੋੜ੍ਹਾ ਹੁੰਦਾ। ਹੁਣ ਉਸ ਸਮੇਂ ਬੇਬੇ ਨਾਨਕੀ ਜੀ ਨੇ ਮੰਨ ਲਓ ਬੜੇ ਉਤਸ਼ਾਹ ਦੇ ਨਾਲ, ਉਤਸ਼ਾਹ ਕੀਨੋ ਬਹੁ ਦਾਨ ਹੈ। ਬੇਬੇ ਨਾਨਕੀ ਜੀ ਨੇ ਇਕੱਲਾ ਉਤਸ਼ਾਹ ਇਹ ਨਹੀਂ ਹੈ ਕਿ ਗੀਤ ਗਾ ਰਹੀ ਹੈ ਬੇਬੇ ਨਾਨਕੀ ਜੀ, ਉਤਸ਼ਾਹ ਉਤਸ਼ਾਹ ਕਹਿੰਦੇ ਇੱਥੇ ਵੀ ਉਹਨਾਂ ਦਾ ਆਇਆ। ਬੇਬੇ ਨਾਨਕੀ ਨੇ ਦਾਨ ਪੁੰਨ ਬਹੁਤ ਕੀਤਾ ਕਿ ਸਾਡੇ ਘਰ ਦੇ ਵਿੱਚ ਜੀ ਆ ਰਹੇ ਹੈ ਅਤੇ ਉਹ ਵੀ ਕੌਣ? ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਵਾਂਗ ਮੇਰੀ ਭਾਬੀ ਮੇਰੀ ਘਰ ਦੇ ਵਿੱਚ ਆਉਣੀ ਹੈ ਤਾਂ ਇਹਦੇ ਵਾਂਗੂ ਹੈ, ਉਹ ਵੀ ਉਹ ਹੈ, ਜਿਵੇਂ ਇਹ ਹੈ ਨਾਨਕ ਹੈ, ਇੱਦਾਂ ਹੀ ਕਹਿੰਦੇ ਉਹ ਹੈ, ਕਿਉਂਕਿ ਪਤਾ ਹੈ, ਪਤਾ ਸੀ ਉਹਨਾਂ ਨੂੰ ਮੇਰੇ ਪਤੀ ਪਰਮੇਸ਼ਰ ਨੇ ਦੱਸਿਆ। ਤਾਂ ਇੱਦਾਂ ਉਹਨਾਂ ਨੇ ਬੜਾ ਦਾਨ ਪੁੰਨ ਕੀਤਾ। ਕਹਿੰਦੇ ਹੁਣ ਸਾਡੇ ਘਰ ਦੇ ਵਿੱਚ ਰੱਬ ਦੇ ਗੀਤ ਗਾਏ ਜਾਣਗੇ। ਸਾਡੇ ਘਰ ਦੇ ਵਿੱਚ ਹੁਣ ਰੱਬ ਦੀਆਂ ਖੁਸ਼ੀਆਂ ਮਨਾਈਆਂ ਜਾਣਗੀਆਂ, ਆਨੰਦ ਹੋਵੇਗਾ। ਤਾਂ ਇਸ ਤਰ੍ਹਾਂ ਬੇਬੇ ਨਾਨਕੀ ਜੀ ਨੂੰ ਬੜਾ ਚਾਅ ਹੈ, ਬੜੇ ਚਾਅ ਦੇ ਵਿੱਚ ਉਹਨਾਂ ਨੇ ਸੋਹਿਲੇ ਗਾਏ, ਘਰ ਘਰ ਜਾ ਕੇ ਆਪਣੀਆਂ ਦਰਾਣੀਆਂ ਜਠਾਣੀਆਂ ਨੂੰ ਦੱਸਿਆ, ਸਾਰੀਆਂ ਪਹੁੰਚੀਆਂ ਨੇ। ਹੁਣ ਇੱਕ ਦੂਜੇ ਨੂੰ ਹਰਖਿਓ, ਮਤਲਬ ਇੱਕ ਦੂਜੇ ਨੂੰ ਜਿਹੜਾ ਹੈ ਉਹ ਚਾਅ ਦੇ ਨਾਲ, ਖੁਸ਼ੀਆਂ ਦੇ ਨਾਲ ਵਧਾਈਆਂ, ਗਲਵੱਕੜੀਆਂ ਪਾ ਪਾ ਕੇ ਮਿਲ ਰਹੀਆਂ ਨੇ। ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਉਹਨਾਂ ਨੇ ਸੱਦਣਾ ਹੈ, ਝੋਲੀ ਦੇ ਵਿੱਚ ਰੁਪਈਆ ਪਾਉਣਾ ਹੈ, ਜਿਵੇਂ ਪਹਿਲਾਂ ਦੀ ਰੀਤ ਸੀ ਚੱਲਦੀ ਹੈ, ਤਾਂ ਉਹ ਰੀਤ ਸਾਰੀ ਪੂਰੀ ਕਰਨੀ ਹੈ। ਬੇਬੇ ਨਾਨਕੀ ਜੀ ਨੇ ਬੜਾ ਚਾਅ ਹੈ ਅਤੇ ਹੁਣ ਸਗਾਈ ਹੋਣੀ ਹੈ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ। ਉਹ ਆਪਾਂ ਸੰਗਤ ਜੀ ਕੱਲ੍ਹ ਨੂੰ ਵਿਚਾਰਾਂਗੇ। ਸਮਾਪਤੀ ਦਾ ਸਮਾਂ। ਪੰਜਾਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਫਤਿਹ।